ਤਸਵੀਰਾਂ ਫਰੀਦਕੋਟ ਤੋਂ ਸਾਹਮਣੇ ਆ ਰਹੀਆਂ, ਜਿੱਥੇ ਹੰਸਰਾਜ ਹੰਸ ਆਪਣੇ ਕਾਫਲੇ ਦੇ ਨਾਲ ਫਰੀਦਕੋਟ ਦੇ ਪਾਰਟੀ ਵਰਕਰਾਂ ਨੂੰ ਮਿਲਣ ਜਾਂਦੇ ਨੇ, ਉਹਨਾਂ ਨਾਲ ਮੀਟਿੰਗ ਕਰਨ ਜਾਂਦੇ ਨੇ, ਪਰ ਰਸਤੇ ਦੇ ਵਿੱਚ ਹੀ ਘੇਰ ਲਿਆ ਜਾਂਦਾ ਹੈ, ਕਾਫਲਾ ਰੋਕ ਲਿਆ ਜਾਂਦਾ ਆ। ਕਿਸਾਨ ਦੂਰੋਂ ਭੱਜਦੇ ਭੱਜਦੇ ਆਉਂਦੇ ਨੇ, ਹੱਥਾਂ ਦੇ ਵਿੱਚ ਝੰਡੇ ਫੜੇ ਹੋਏ ਨੇ ਔਰ ਝੰਡਿਆਂ ਦੇ ਨਾਲ ਨਾਲ ਡੰਡੇ ਚੱਕੇ ਹੋਏ ਨੇ। ਕਿਸਾਨਾਂ ਦਾ ਰੋਸ ਸਾਫ਼ ਦਿਖਾਈ ਦੇ ਰਿਹਾ, ਕਿਸ ਤਰ੍ਹਾਂ ਕਿਸਾਨ ਭੱਜਦੇ ਆ ਰਹੇ ਨੇ ਹੰਸਰਾਜ ਹੰਸ ਦਾ ਘਿਰਾਅ ਕਰਨ ਵਾਸਤੇ ਔਰ ਉਹਨਾਂ ਨੂੰ ਵੇਖਣ ਸਾਰ ਹੀ ਹੰਸਰਾਜ ਹੰਸ ਦੀ ਸਿਕਿਉਰਿਟੀ ਐਕਟਿਵ ਹੋ ਜਾਂਦੀ ਹੈ, ਉੱਥੇ ਮੌਜੂਦ ਪੁਲਿਸ ਪ੍ਰਸ਼ਾਸਨ ਐਕਟਿਵ ਹੋ ਜਾਂਦਾ ਹੈ ਔਰ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਸ਼ੁਰੂ ਹੋ ਜਾਂਦੀ ਹੈ। ਕਿਸਾਨ ਅਤੇ ਲੋਕ ਜਿਹੜੇ ਹੰਸਰਾਜ ਹੰਸ ਦਾ ਵਿਰੋਧ ਕਰਨ ਉੱਥੇ ਪਹੁੰਚਦੇ ਨੇ, ਆਉਣ ਸਾਰ ਗੱਡੀ ਦਾ ਘੇਰਾ ਪੈ ਜਾਂਦਾ ਹੈ, ਗੱਡੀ ਨੂੰ ਘੇਰ ਲਿਆ ਜਾਂਦਾ ਹੈ, ਪਰ ਸੀਆਰਪੀਐਫ ਦੀ ਸਿਕਿਉਰਿਟੀ ਔਰ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਦੀ ਬਦੌਲਤ ਮਸਾਂ ਹੀ ਹੰਸਰਾਜ ਹੰਸ ਉਸ ਬੰਨ੍ਹ ਨੂੰ ਤੋੜ ਕੇ ਤੇ ਗਾਂਹ ਨਿਕਲ ਜਾਂਦੇ ਨੇ, ਗੱਡੀ ਭਜਾ ਲਈ ਜਾਂਦੀ ਹੈ। ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ ਨੇ ਔਰ ਇੱਕ ਪਾਸੇ ਹੰਸਰਾਜ ਹੰਸ ਕਹਿੰਦੇ ਨੇ ਕਿ ਉਹਨਾਂ ਨੂੰ ਕਿਸਾਨ ਬੇਹੱਦ ਪਿਆਰ ਕਰ ਰਹੇ ਨੇ, ਇੱਕ ਪਾਸੇ ਹੰਸਰਾਜ ਹੰਸ ਇਹ ਗੱਲ ਦਾ ਦਾਅਵਾ ਕਰਦੇ ਨੇ ਕਿ ਜਦੋਂ ਕਿਸਾਨਾਂ ਦੇ ਕੋਲ ਜਾਂਦੇ ਨੇ ਤੇ ਕਿਸਾਨ ਉਹਨਾਂ ਦੇ ਹੱਕ ਦੇ ਵਿੱਚ ਖੜ੍ਹ ਜਾਂਦੇ ਨੇ, ਉਹਨਾਂ ਦੇ ਹੁੰਗਾਰੇ ਭਰਦੇ ਨੇ, ਉਹਨਾਂ ਦੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਨੇ, ਭਾਜਪਾ ਦਾ ਸਮਰਥਨ ਕਰ ਰਹੇ ਨੇ। ਕੀ ਇਸ ਨੂੰ ਸਮਰਥਨ ਕਹਿੰਦੇ ਨੇ? ਹੱਥਾਂ ਦੇ ਵਿੱਚ ਝੰਡੇ ਫੜ ਕੇ ਤੇ ਕਿਸਾਨ ਭੱਜੇ ਆ ਰਹੇ ਨੇ ਖਿਲਾਫਤ ਕਰਨ ਵਾਸਤੇ। ਤੁਸੀਂ ਕਹਿ ਰਹੇ ਹੋ ਕਿ ਸਮਰਥਨ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਭਾਜਪਾ ਸਰਕਾਰ ਦਾ। ਇਹ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਹੁੰਦੇ ਨੇ, ਆਪਣੇ ਆਪ 'ਚ ਸਵਾਲ ਖੜ੍ਹੇ ਹੁੰਦੇ ਨੇ ਔਰ ਇਹਨਾਂ ਦਾ ਜਵਾਬ ਸ਼ਾਇਦ ਕਿਸਾਨ ਸਾਫ਼ ਤੌਰ ਤੇ ਦਿੰਦੇ ਨਜ਼ਰ ਆ ਰਹੇ ਨੇ। ਦਿੱਲੀ ਦੀ ਗੱਲ ਹੋਰ ਸੀ, ਦਿੱਲੀ ਦੀ ਗੱਲ ਇਸ ਕਰਕੇ ਹੋਰ ਸੀ ਕਿਉਂਕਿ ਦਿੱਲੀ ਦੀਆਂ ਸਾਰੀਆਂ ਲੋਕ ਸਭਾ ਸੀਟਾਂ ਤੋਂ ਭਾਜਪਾ ਵਿਜੇਤਾ ਰਹੀ ਹੈ ਔਰ ਦੂਜੇ ਪਾਸੇ ਜੋ ਹੁਣ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ, ਹੰਸਰਾਜ ਹੰਸ ਨੂੰ ਦਿੱਲੀਓਂ ਛੱਡ ਕੇ ਪੰਜਾਬ ਲਿਆਂਦਾ ਗਿਆ, ਫਰੀਦਕੋਟ ਘੱਲ ਦਿੱਤਾ ਗਿਆ। ਮਾਲਵੇ ਵਾਲੇ ਲੋਕ ਤਾਂ ਉਂਝ ਹੀ ਪਸੰਦ ਨਹੀਂ ਕਰਦੇ ਪਏ ਭਾਜਪਾ ਨੂੰ, ਤੇ ਕਿਸ ਤਰ੍ਹਾਂ ਹੰਸਰਾਜ ਹੰਸ ਦੀ ਦਾਲ ਇਸ ਥਾਂ ਦੇ ਉੱਤੇ ਗਲੇਗੀ? ਤਸਵੀਰਾਂ ਸਾਡੇ ਸਾਹਮਣੇ ਨੇ, ਕਿਸ ਤਰ੍ਹਾਂ ਹੰਸਰਾਜ ਹੰਸ ਆਪਣੀ ਪਾਰਟੀ ਦੇ ਪ੍ਰਚਾਰ ਵਾਸਤੇ, ਆਪਣੇ ਪਾਰਟੀ ਵਰਕਰਾਂ ਨਾਲ ਮੀਟਿੰਗ ਕਰਨ ਵਾਸਤੇ ਪਹੁੰਚਦੇ ਨੇ। ਪਹੁੰਚਣ ਸਾਰ ਹੀ ਘੇਰਾ ਪੈ ਜਾਂਦਾ ਔਰ ਘੇਰਾ ਪੈਣ ਸਾਰ ਹੰਸਰਾਜ ਹੰਸ ਨੂੰ ਭਾਜੜਾਂ ਪੈ ਜਾਂਦੀਆਂ। ਇਹ ਹਾਲਾਤ ਉੱਥੇ ਬਣਦੇ ਨੇ। ਮੌਕੇ ਤੇ ਜੇ ਸਿਕਿਉਰਿਟੀ ਨਾ ਹੁੰਦੀ ਤਾਂ ਹੱਥ ਦੇ ਵਿੱਚ ਡੰਡਿਆਂ ਦਾ ਪ੍ਰਯੋਗ ਵੀ ਹੋ ਸਕਦਾ ਸੀ, ਇਹ ਵੀ ਨੌਬਤ ਆ ਸਕਦੀ ਸੀ, ਸੋਚਿਆ ਇਹ ਜਾ ਰਿਹਾ। ਫਿਲਹਾਲ ਉੱਥੇ ਧੱਕਾ ਮੁੱਕੀ ਹੋਈ ਹੈ, ਫਿਲਹਾਲ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ। ਜਿਹੜੇ ਕਿਸਾਨ ਆਪਣੇ ਗੁੱਸੇ ਦੇ ਚੱਲਦੇ ਹੰਸਰਾਜ ਹੰਸ ਦਾ ਘਿਰਾਅ ਕਰਨ ਆਏ ਸੀ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਜੰਮ ਕੇ ਧੱਕਾ ਮੁੱਕੀ ਕੀਤੀ ਹੈ। ਉੱਥੇ ਮੌਜੂਦ ਸਿਕਿਉਰਿਟੀ ਜਿਹੜੀ ਸੀ, ਉਹਨਾਂ ਨੇ ਫੌਰੀ ਤੌਰ ਦੇ ਉੱਤੇ ਗੱਡੀ ਨੂੰ ਲੰਘਾਉਣ ਦੀ ਕੋਸ਼ਿਸ਼ ਕੀਤੀ ਹੈ। ਤਸਵੀਰਾਂ ਫਰੀਦਕੋਟ ਤੋਂ ਸਾਹਮਣੇ ਆ ਰਹੀਆਂ, ਉਸੇ ਫਰੀਦਕੋਟ ਤੋਂ ਜਿੱਥੋਂ ਹੰਸਰਾਜ ਹੰਸ ਉਮੀਦਵਾਰ ਐਲਾਨੇ ਗਏ ਨੇ ਔਰ ਹੰਸਰਾਜ ਹੰਸ ਇਸ ਗੱਲ ਦਾ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਕਿ ਇੱਥੋਂ ਦੇ ਲੋਕ ਉਹਨਾਂ ਦੇ ਨਾਲ ਖੜ੍ਹੇ ਨੇ। ਕਿੰਨੇ ਕੁ ਖੜ੍ਹੇ ਨੇ, ਤਸਵੀਰਾਂ 'ਚ ਦਿਖ ਰਿਹਾ।
ਇਹਨੂੰ ਆਪਾਂ ਦੱਸਣਾ ਸੀਗਾ ਹੰਸਰਾਜ ਨੂੰ ਕਿ ਤੇਰੀਆਂ ਕੀ ਕਰਤੂਤਾਂ ਹੈ, ਅਸੀਂ ਤੇਰੇ ਤੇ ਕਿਉਂ ਅੱਕੇ ਹੈ। ਤੂੰ ਅਣਖ ਵਾਲਾ ਹੈ ਤੇ ਬਾਹਰ ਨਿਕਲ ਕੇ ਸਾਡੇ ਨਾਲ ਗੱਲ ਕਰ, ਅਸੀਂ ਤੈਨੂੰ ਦੱਸ ਕੇ ਵੀ ਅਸੀਂ ਰੌਲਾ ਕਿਉਂ ਪਾਉਣੇ ਆ। ਇਸ ਕਰਕੇ ਤੂੰ ਇੱਕ ਪਾਸੇ ਐਮਪੀ ਬਣਨ ਨੂੰ ਫਿਰਦਾ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾਂ ਵਾਂਗੂ। ਜੇ ਤੇਰੇ ਚ ਅਣਖ ਆ ਤਾਂ ਬਾਹਰ ਆ ਕੇ ਸਾਡੇ ਨਾਲ ਗੱਲ ਕਰ, ਅਸੀਂ ਕੋਈ ਹੁੱਲੜਬਾਜ਼ੀ ਕਰਨ ਨਹੀਂ ਆਏਗੇ, ਅਸੀਂ ਸ਼ਾਂਤਮਈ ਕੇ ਉਹਨਾਂ ਢੰਗ ਨਾਲ ਆਏ ਆ। ਬਾਕੀ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਪ੍ਰਸ਼ਾਸਨ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਨੀ।
ਕਿਸਾਨ ਦੋਸਤੋ, ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਹਿਲਾਂ ਹੀ ਗੱਲ ਦੱਸੀ ਸੀ ਤੁਹਾਨੂੰ, ਆਪਾਂ 13 ਫਰਵਰੀ ਤੋਂ ਲੈ ਕੇ ਜਿਹੜਾ ਦਿੱਲੀ ਦੀ ਆਪ ਦੀ ਰਾਜਧਾਨੀ ਦੇ ਵੱਲ ਬੀਜੇਪੀ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪੀਸਫੁਲੀ ਲੋਕਤੰਤਰ ਡੈਮੋਕ੍ਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ। ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਸ਼ਾਂਤਮਈ ਪੀਸਫੁਲੀ ਰਹੂਗਾ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿਣਾ। ਪ੍ਰਸ਼ਾਸਨ ਹੈ ਇਹ ਆਪਦੀ ਡਿਊਟੀ ਕਰ ਰਿਹਾ ਹੈ, ਆਪਾਂ ਆਪਦੀ ਡਿਊਟੀ ਕਰ ਰਹੇ ਹਾਂ। ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ, ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ। ਸੋ ਬੇਨਤੀ ਇਹ ਹੈ ਪ੍ਰਸ਼ਾਸਨ ਵਾਲੇ ਭਰਾਵੋ, ਪੰਜਾਬ ਵਾਲਿਓ, ਤੁਸੀਂ ਸਾਡੇ ਭੈਣ ਭਰਾ ਹੋ, ਸਾਡੇ ਭੈਣ ਭਰਾ। ਜਿਹੜਾ ਆਪਦੇ ਅੰਦਰੋਂ ਆਵਾਜ਼ ਸੁਣਿਓ ਆਪਦੀ ਜ਼ਮੀਰ ਤੋਂ, ਸਾਡਾ ਕੀ ਮਤਲਬ ਹੈ ਇੱਥੇ ਆਉਣ ਦਾ, ਸਾਡਾ ਕੀ ਮਤਲਬ ਹੈ ਇਸ ਬੀਜੇਪੀ ਦੇ ਕੈਂਡੀਡੇਟ ਦਾ ਵਿਰੋਧ ਕਰਨ ਦਾ, ਇਹ ਤੁਸੀਂ ਜਰਾ ਆਪਦੇ ਅੰਦਰੋਂ ਆਪਦੀ ਜ਼ਮੀਰ ਦੀ ਆਵਾਜ਼ ਸੁਣਿਓ।
ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੋਈ ਹੈ। ਜਦੋਂ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ, ਆਪਦੇ ਚੋਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨੋ ਸਾਨੂੰ ਵੋਟਾਂ ਦਿਓ, ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰ ਦਿਆਂਗੇ। ਇਹ 2014 ਦੀਆਂ ਗੱਲਾਂ ਹੈ। ਔਰ ਇਹਨਾਂ ਦੇ ਮੌਜੂਦਾ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਦੀਆਂ ਵੀਡੀਓ ਕੱਢ ਲਓ, ਸਟੇਟਮੈਂਟਾਂ ਕੱਢ ਲਓ, ਕੀ ਕਹੇ ਕਿ जब हमारी सरकार बनी पहली ही मीटिंग में पहली ही बार किसानों मजदूरों का कर्ज खत्म कर देंगे। ਕੰਜ਼ਿਊਮਰ ਅਫੇਅਰ ਨਾਂ ਦੀ ਕਮੇਟੀ ਬਣੀ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ। ਬੀਜੇਪੀ ਦਾ ਮੌਜੂਦਾ ਪ੍ਰਧਾਨ ਮੰਤਰੀ ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ। ਤੇ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ, ਉਸ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ, ਕਿਸਾਨੋਂ ਕੋ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ। ਇਹ ਸਟੇਟਮੈਂਟ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਕਮੇਟੀ ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ। ਹੁਣ ਅੱਜ ਅਸੀਂ ਪਿਛਲੀ 13 ਫਰਵਰੀ ਨੂੰ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ। ਸਾਡਾ ਰਾਈਟ ਹੈ, ਸਾਡਾ ਅਧਿਕਾਰ ਹੈ। ਸਰਕਾਰ 10 ਸਾਲ ਬੀਤ ਗਈ, ਸਾਡੇ ਨਾਲ ਵੱਖ-ਵੱਖ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਉਹ ਯਾਦ ਕਰਵਾਉਣ ਲਈ ਅਸੀਂ ਦਿੱਲੀ ਆਪਦੀ ਰਾਜਧਾਨੀ ਵੱਲ ਚੱਲੇ ਸੀ। ਪ੍ਰਸ਼ਾਸਨ ਵਾਲਿਓ ਧਿਆਨ ਦਿਓ, ਆਪਦੇ ਅੰਦਰੋਂ ਆਵਾਜ਼ ਸੁਣਿਓ। ਅਸੀਂ ਆਪਦੀ ਰਾਜ ਤੁਹਾਡੇ ਧੀਆਂ ਪੁੱਤ, ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਪਦਾ ਹੱਕ। ਉੱਥੇ ਸਾਡੇ ਬੀਜੇਪੀ ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲਿਆਂਦੀਆਂ ਗਈਆਂ। ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਬਲਬ ਵੱਧ ਪਤਾ ਹੈ। ਜਿਹੜਾ ਅਸਲਾ ਬਰੂਦ ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ, ਜਿਹੜਾ ਅਸਲਾ ਬਰੂਦ ਗੋਲਾ ਬਰੂਦ ਦੇਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ ਧੀਆਂ ਪੁੱਤਾਂ ਤੇ ਵਰਤਿਆ ਗਿਆ, ਸ਼ਾਇਦ ਉਹ ਜਦੋਂ ਗੁਆਂਢੀ ਮੁਲਕ ਦੀ ਮੁਲਕ ਤੋਂ ਜੰਗ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ। ਸੈਂਕੜੇ ਕਿਸਾਨਾਂ ਦੀਆਂ ਬੀਜੇਪੀ ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ, ਕਿਸਾਨ ਅੱਖਾਂ ਤੋਂ ਅੰਨ੍ਹੇ ਕਰਤੇ। ਆ ਬਠਿੰਡੇ ਦਾ ਬੱਲੋ ਪਿੰਡ ਦਾ ਨੌਜਵਾਨ ਕਿਸਾਨ ਦੋ ਭੈਣਾਂ ਦਾ ਮਾਪਿਆਂ ਦਾ ਇਕਲੌਤਾ ਪੁੱਤਰ ਸਿਰ 'ਚ ਗੋਲੀ ਮਾਰ ਕੇ ਸ਼ਹੀਦ ਕੀਤਾ, ਮਿੱਟੀ ਵਿੱਚ ਰਲਾਇਆ, ਖਾਕ ਬਣਾਈ ਆ ਉਹਦੀ। ਅੱਜ ਇਹ ਵੋਟਾਂ ਮੰਗਣ ਸਾਥਾਂ, ਅੱਜ ਸਾਡੇ ਕੋਲੇ ਸੱਥਾਂ 'ਚ, ਸਾਡੇ ਪਿੰਡਾਂ, ਸਾਡੇ ਸ਼ਹਿਰਾਂ 'ਚ ਆਉਣ ਇਹ। ਅਸੀਂ ਕੀ ਚਾਹੁੰਦੇ? ਸਾਡੇ ਕੋਲ ਕੋਈ ਗੋਲਾ ਬਰੂਦ ਨਹੀਂ, ਸਾਡੇ ਕੋਲੇ ਕੋਈ ਇਹੋ ਜਿਹੀ ਚੀਜ਼ ਨਹੀਂ। ਅਸੀਂ ਚਾਹੁੰਦੇ ਹਾਂ ਸਾਡੇ ਨਾਲ ਬੈਠ ਕੇ ਗੱਲ ਕਰੇ, ਇੱਥੇ ਆ ਕੇ ਗੱਲ ਕਰੇ। ਕੀ ਕਸੂਰ ਸੀ ਸਾਡਾ? ਕੀ ਤੁਸੀਂ ਮੰਨੀ ਨਹੀਂ ਇਹ ਗੱਲ ਕਿ ਤੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ? ਕੀ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ? ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਜ਼ਦੂਰ ਨੂੰ ਕਰਜ਼ ਤੋਂ ਮੁਕਤ ਕਰਾਂਗੇ। ਤੁਸੀਂ ਇਹ ਗੱਲ ਕਹੀ ਨਹੀਂ ਕਿ ਬਿਜਲੀ ਬਿੱਲ 2020 ਸੋਧ ਬਿੱਲ ਨੂੰ ਖਤਮ ਕਰਾਂਗੇ। ਅੱਜ ਭਰਾਵੋ, ਜੇ ਸਾਨੂੰ ਪ੍ਰਸ਼ਾਸਨ ਵਾਲਿਓ, ਜੇ ਸਾਨੂੰ ਸਾਡੀ ਰਾਜਧਾਨੀ 'ਚ ਜਾਣ ਦਾ ਅਧਿਕਾਰ ਨਹੀਂ, ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਵੜਨ ਸਮੇਂ ਸਾਡੀ ਛਾਤੀ 'ਚ ਗੋਲੀਆਂ ਮਾਰਨਗੇ ਇਹ ਲੋਕ, ਸਾਡੇ ਸਿਰ ਪਾੜਨਗੇ, ਸਾਡਾ ਲੱਖਾਂ ਰੁਪਈਆਂ ਦਾ ਟਰੈਕਟਰ ਅਸੀਂ ਗਏ ਐ, ਸਾਡੇ ਨਾਲ ਨਿਪਟ ਲਓ ਜਿਹੜਾ ਨਿਪਟਣਾ ਹੈ, ਸਾਡੇ ਮੁੰਡੇ ਮਾਰਤੇ ਤੁਸੀਂ, ਜ਼ਖਮੀ ਕਰਤੇ, ਨਿਪਟ ਲਓ, ਹੋਰ ਨਿਪਟ ਲਓ ਜੇ ਤੁਹਾਡਾ ਢਿੱਡ ਨਹੀਂ ਭਰਿਆ, ਪਰ ਸਾਡਾ ਲੱਖਾਂ ਰੁਪਈਆਂ ਦਾ ਖੜਾ ਸਰਮਾਇਆ, ਸਾਡੇ ਟਰੈਕਟਰ ਟਰਾਲੀਆਂ ਇਸ ਸਰਕਾਰ ਨੇ ਦਿਨ ਦਿਹਾੜੇ ਡਾਂਗਾ ਮਾਰ ਕੇ ਭੰਨੇ, ਅੱਗ ਲਾਤੀ, ਗੱਡੀਆਂ ਭੰਨਤੀਆਂ, ਪਾਣੀ ਵਾਲੀਆਂ ਟੈਂਕੀਆਂ ਪਾੜਤੀਆਂ, ਟਰੈਕਟਰ ਭੰਨਤੇ। ਦੱਸੋ ਸਾਡਾ ਕਸੂਰ ਕੀ ਸੀ? ਬਣਾਓਗੇ ਤਾਂ ਤੁਸੀਂ ਬਣਾਓਗੇ, ਅਸੀਂ ਨਹੀਂ ਬਣਾਉਣਾ ਚਾਹੁੰਦੇ। ਸਾਡੇ ਕੋਲ ਇੱਥੇ ਆਵੇ ਜਿਹੜਾ ਇੱਥੋਂ ਦਾ ਕੈਂਡੀਡੇਟ Hans Raj Hans ਹੈ, ਇੱਥੇ ਆਵੇ, ਜਵਾਬ ਦੇਵੇ ਗੱਲ ਦਾ, ਸਾਡਾ ਕੀ ਕਸੂਰ ਹੈ, ਅਸੀਂ ਮੰਗਦੇ ਕੀ ਹੈ, ਅਸੀਂ ਚਾਹੁੰਦੇ ਕੀ ਹੈ, ਆ ਕੇ ਸਾਡੇ ਨਾਲ ਗੱਲ ਕਰੇ ਇੱਥੇ। ਅੱਜ ਲੋਕਾਂ ਤੋਂ ਡਰ ਲੱਗਦਾ ਹੈ, ਅੱਜ ਤੁਹਾਡਾ ਮੂਹਰੇ ਓਟ ਆਸਰਾ ਲਿਆ ਜਾ ਰਿਹਾ ਹੈ ਵੀ ਇਹਨਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ। ਫਿਰ ਭਰਾਵੋ, ਜੇ ਤੁਸੀਂ ਧੱਕੇ ਮਾਰਨੇ ਆ ਮਾਰ ਲਓ, ਉੱਥੇ ਮਾਰਤੇ ਸਾਡੇ ਨੌਜਵਾਨ ਇੱਕ ਤਾਂ ਸਾਨੂੰ ਇੱਥੇ ਮਾਰ ਦਿਓਗੇ, ਫਿਰ ਜਿਹੜਾ ਖਮਿਆਜਾ ਭੁਗਤਣਾ ਔਖਾ ਹੋ ਜੂ। ਸੋ ਆਪਾਂ ਮੇਰਾ ਕਿਸਾਨ ਭਰਾਵਾਂ ਨੂੰ, ਸਾਡਿਆਂ ਨੂੰ, ਸਾਰਿਆਂ ਨੂੰ ਬੇਨਤੀ ਹੈ, ਆਪਾਂ ਆਪਦਾ ਸ਼ਾਂਤਮਈ ਪ੍ਰੋਟੈਸਟ ਰੱਖਣਾ ਹੈ। ਉੱਥੇ ਵੀ ਆਪਾਂ ਇਸੇ ਤਰ੍ਹਾਂ ਲੜੇ ਆ, ਇਹਨਾਂ ਨੇ ਗੋਲੀਆਂ ਮਾਰੀਆਂ, ਆਪਾਂ ਸਬਰ ਨਾਲ ਜਰਿਆ ਇਹਨਾਂ ਦਾ ਜ਼ਬਰ, ਤੇ ਹੁਣ ਜਿਹੜੇ ਰਿਜ਼ਲਟ ਆ ਰਹੇ ਆ ਉਹ ਇਹਨਾਂ ਦੇ ਸਾਹਮਣੇ ਹੈ, ਤੇ ਆਉਣ ਵਾਲੇ ਹਲੇ 2 ਮਹੀਨੇ ਇਲੈਕਸ਼ਨ ਦੇ ਵਿੱਚ ਹੈ, ਉਹ ਵੀ ਇਹਨਾਂ ਦੇ ਸਾਹਮਣੇ ਹੈ। ਕੋਈ ਗੱਲ ਨਹੀਂ, ਅੰਦਰ ਵੜ ਗਿਆ, ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ। ਅਸੀਂ ਇੱਥੇ ਬੈਠੇ ਹਾਂ, ਹੁਣ ਫਿਰ ਬਾਹਰ ਤੱਕ ਕੱਢਣਾ ਪਊਗਾ।
ਫਿਰ ਐ ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ। ਹਾਂ, ਜ਼ਿੰਮੇਵਾਰ ਅਧਿਕਾਰੀ ਹੋਣ ਤੇ ਇੱਥੋਂ ਕੱਢ ਲਓਗੇ, ਇੱਥੋਂ ਕੱਢ ਲਓਗੇ, ਫਿਰ ਪਿੰਡਾਂ 'ਚ ਨਹੀਂ ਆਉਣਾ। ਪਿੰਡਾਂ 'ਚ ਤਾਂ ਆਊਗਾ, ਪਿੰਡਾਂ 'ਚ ਤਾਂ ਤੂੰ ਵੱਡੀ ਫੋਰਸ ਹੋਊਗੀ। ਅੱਜ ਤਾਂ ਹਰੇਕ ਪਿੰਡ 'ਚੋਂ ਕੋਈ ਦੋ ਦੋ ਬੰਦੇ, ਚਾਰ ਚਾਰ ਆਏ ਐ, ਫਿਰ ਤਾਂ ਬੀਬੀਆਂ ਵੀ ਹੋਣਗੀਆਂ, ਫਿਰ ਤਾਂ ਬੱਚੇ ਵੀ ਹੋਣਗੇ, ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ, ਫਿਰ ਪਿੰਡਾਂ 'ਚ ਕੀ ਕਰੋਗੇ? ਸੋ ਇਸ ਕਰਕੇ ਮੇਰੇ ਵੀਰੋ, ਸਾਡੀ ਬੇਨਤੀ ਇਹ ਹੈ ਵੀ ਇਹ ਜਿਹੇ ਬਿਹੇਵ ਕਰਨੇ ਸਾਡੇ ਨਾਲ ਬੰਦ ਕਰ ਦਿਓ। ਸਾਡੇ ਨਾਲ ਗੱਲ ਕਰੇ, ਵਿਚਾਰ ਦਾ, ਅਸੀਂ ਵਿਚਾਰ ਦਾ ਗੋਲਾ ਸਿੱਟਣਾ ਅੱਜ, ਸਵਾਲਾਂ ਦੇ ਗੋਲੇ ਸਿੱਟਣੇ ਅੱਜ। ਇੱਥੇ ਖੜ ਕੇ ਸਾਹਮਣੇ ਲਿਆਓ, ਸਾਹਮਣੇ ਖੜ ਕੇ ਮਾਈਕ ਦਿਓ ਉਹਨੂੰ, ਸਾਡੀ ਗੱਲ ਦਾ ਜਵਾਬ ਦੇਵੇ। ਅਸੀਂ ਇੱਥੋਂ ਗੋਲਾ ਸਿੱਟਾਂਗੇ, ਸਾਡਾ ਨਾਕਾ ਲੱਗ ਚੁੱਕਿਆ। ਇਹਨਾਂ ਨੇ ਤਾਂ ਸਿੱਟਿਆ ਨਾ ਅੱਖਾਂ ਤੋਂ ਅੰਨੇ ਕਰਨ ਵਾਲੇ, ਇਹਨਾਂ ਨੇ ਤਾਂ ਸਿੱਟਿਆ ਨਾ ਸਾਡੇ ਸਿਰ ਪਾੜਨ ਵਾਲੇ, ਇਹਨਾਂ ਨੇ ਤਾਂ ਗੋਲੀਆਂ ਚਲਾਈਆਂ ਨਾ ਸਾਡੀਆਂ ਛਾਤੀਆਂ ਪਾੜਨ ਵਾਲੀਆਂ। ਉਹ ਸਾਡੇ ਕੋਲੇ ਕੁਛ ਨਹੀਂ, ਸਾਡੇ ਕੋਲੇ ਸਾਡੇ ਸਵਾਲਾਂ ਦੇ ਗੋਲੇ ਐ, ਸਾਡੇ ਕੋਲੇ ਸਾਡੀਆਂ ਦਲੀਲਾਂ ਦੇ ਜਵਾਬਾਂ ਦੇ ਜਿਹੜੇ ਗੋਲੇ ਆ, ਉਹ ਲਿਆਓ, ਖੜਾਓ ਇੱਥੇ, ਮਾਈਕ ਦਿਓ ਤੇ ਜਵਾਬ ਦੇਵੇ ਸਾਡੀ ਗੱਲ ਦਾ, ਫੇਰ ਜਾਵੇ ਇੱਥੋਂ ਸੁਰਖਰੂ ਹੋ ਕੇ। ਵਰਨਾ ਇਹਦੇ ਜਿਹੜੇ ਨਤੀਜੇ ਐ ਇਹ ਚੰਗੇ ਨਹੀਂ ਹੋਣੇ, ਜਿਸ ਤਰ੍ਹਾਂ ਤੁਸੀਂ ਇਹ ਬਿਹੇਵ ਕਰ ਰਹੇ ਹੋ ਸਾਡੇ ਨਾਲ। ਅਸੀਂ ਇਸ ਪਾਸੇ ਨਾ ਗਏ, ਨਾ ਜਾਣਾ ਚਾਹੁੰਦੇ। ਸੋ ਤੁਸੀਂ ਮੇਰੀ ਸਾਡੇ ਭਰਾਵਾਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਫੇਰ ਬੇਨਤੀ ਹੈ, ਆਪਾਂ ਅਜਿਹਾ ਮਾਹੌਲ ਬਿਲਕੁਲ ਨਹੀਂ ਬਣਨ ਦੇਣਾ ਵੀ ਜਿਹੜਾ ਕੋਈ ਆਪਾਂ ਨੂੰ ਦੋਸ਼ੀ ਕਰੇ। ਅੱਜ ਤੱਕ ਜਦੋਂ ਦੇ ਤੁਸੀਂ ਸੰਘਰਸ਼ ਲੜ ਰਹੇ ਹੋ, ਸਰਕਾਰ ਕਟਹਿਰੇ 'ਚ ਹੈ, ਸਰਕਾਰ ਦੋਸ਼ੀ ਹੈ, ਤੁਸੀਂ ਆਪਦੇ ਹੱਕ ਮੰਗਣ ਵਾਲੇ ਲੋਕ ਆਪਦਾ ਸੰਘਰਸ਼ ਲਈ ਚਿੱਟੇ ਦੁੱਧ ਵਰਗੇ ਸੱਚੇ ਹੋ। ਕਿਉਂ? ਕਿਉਂਕਿ ਤੁਸੀਂ ਡਿਸਪਲਿਨ, ਆਪਦਾ ਅਨੁਸ਼ਾਸਨ ਨਹੀਂ ਭੰਗ ਹੋਣ ਦਿੱਤਾ, ਤੇ ਆਪਾਂ ਡਿਸਪਲਿਨ, ਅਨੁਸ਼ਾਸਨ ਆਪਦਾ ਬਰਕਰਾਰ ਰੱਖਣਾ। ਆਪਾਂ ਇੱਥੇ ਕਿਸੇ ਅਧਿਕਾਰੀ ਨਾਲ ਨਹੀਂ ਖੇਪੜਨਾ। ਸਾਡੇ ਨਾਲ ਆਵੇ, ਸਵਾਲਾਂ ਦੇ ਸਾਡੇ ਜਵਾਬ ਦੇਵੇ ਇੱਥੇ ਖੜ ਕੇ। ਅਸੀਂ ਇੱਥੇ ਮਾਈਕ ਦੇ ਦਿਓ, ਉੱਥੇ ਖੜਾ ਧੁੱਪਿਆ ਤਾਂ ਮੈਂ ਤਾਂ ਫਕੀਰ ਐ, ਮੈਂ ਤਾਂ ਗੱਲ ਵਿਆਹੁਣੀ ਸੀ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ। ਆਹ ਦਿਖਾਈਏ ਸਵਾਦ, ਆਹ ਦਿਖਾਈਏ ਸਵਾਦ ਨੂੰ। ਭੱਜਦਾ ਕਿਉਂ ਹੈ? ਆ ਲੋਕ ਹੀ ਹੈ, ਆ ਪਬਲਿਕ ਹੀ ਹੈ ਜਿਹਦੀਆਂ ਵੋਟਾਂ ਲੈਣੀਆਂ। ਹੁਣ ਭੱਜਦਾ ਕਿਉਂ, ਅੰਦਰ ਕਿਉਂ ਵੜਦਾ? ਆ ਫਿਰ ਵੇਖੀਏ ਕਿੱਡੀ ਕੁ ਫਕੀਰੀ ਹੈ, ਆ ਫਿਰ ਦੇਖੀਏ ਗੱਲ ਵਿਆਹੁਣ ਦੇ ਨਤੀਜੇ ਕੀ ਹੈ। ਇਹ ਤੇਰਾ ਫਰੀਦਕੋਟ ਚ ਪੇਚਾ ਪਹਿਲੀ ਵਾਰੀ ਪਿਆ। ਸੋ ਇਸ ਕਰਕੇ ਬੇਨਤੀ ਹੈ ਵੀ ਇੱਥੇ ਆ ਜਾਏ, ਜੇ ਲੋਕਾਂ ਦਾ ਲੀਡਰ ਬਣਨਾ ਚਾਹੁੰਦਾ ਤਾਂ ਇੱਥੇ ਆ ਵਿਚਾਲੇ, ਲੋਕਾਂ ਦੇ ਸਵਾਲਾਂ ਦਾ ਜਵਾਬ ਦੇ।
Subscribe to One India channel and never miss an update.